ਓਕੇ ਓਕੇ
ਦੂਜਾ ਬੰਨਾ, ਦੂਜਾ ਬੰਨਾ।
ਨਹੀਂ, ਮੈਂ ਅੰਦਰ ਕਰਦੇ ਲੱਗਿਆ ਪਤਾ, ਅੰਦਰ ਕਰ
ਦੂਜਾ ਬੰਨਾ, ਦੂਜਾ ਬੰਨਾ, ਅੰਦਰ ਵਾਲਾ
ਅੰਦਰ ਵਾਲਾ ਅੰਦਰ ਵਿੱਚ ਬਸ ਇਹਦੇ ਅੰਦਰ ਲਾ ਲਓ ਚੋਲਾ ਸਾਹਿਬ।
ਅੰਦਰ ਵਾਲੇ ਲਾ, ਅੰਦਰ ਵਾਲੇ ਠੀਕ ਹੈ ਨਾ, ਇੱਕ ਅੰਦਰ ਵਾਲਾ ਕਰਕੇ
ਅੰਦਰ ਅੰਦਰ ਹੀ ਮੂੰਹ ਕਰਕੇ, ਅੰਦਰ ਹੀ ਅੰਦਰ ਹੀ ਇਹਦੇ ਆਵੇ ਆਵੇ ਥੱਲੇ ਥੱਲੇ ਸਾਈਡ ਤੇ ਥੱਲੇ ਥੱਲੇ।
ਕਿਉਂਕਿ ਕਿਸੇ ਵੀ ਪ੍ਰੋਗਰਾਮ ਨੂੰ ਲਾਗੂ ਕਰਾਉਣ ਵਾਸਤੇ ਉਹਦਾ ਪ੍ਰਚਾਰ ਪ੍ਰਸਾਰ ਬਹੁਤ ਜ਼ਰੂਰੀ ਆ।
ਸਾਰੇ ਜਾਣੇ ਫੜ ਕੇ ਪੋਸਟਰ ਯਾਰ, ਹਰ ਪਾਸੇ ਨੂੰ ਚੜੀਏ। ਥੱਲੇ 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 ਠਾਹ ਕਰਕੇ, ਠਾਹ ਕਰਕੇ, ਠਾਹ ਕਰਕੇ, ਲਾ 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 ਥੱਲੇ ਉਹਨੂੰ ਡਰਾਈਵਰ ਨੂੰ ਸ਼ੀਸ਼ਾ
ਸਾਈਡ ਦੀ ਤਾਂ ਇੱਧਰ ਆਣਾ।
ਚੱਲ ਚੱਲ ਚੱਲ।
ਅੰਦਰ ਵੀ ਲਾ ਦਿਓ, ਅੰਦਰ ਲਾ ਦਿਓ ਭਾਈ, ਬਾਹਰੋਂ ਦੇ ਲੱਗ ਜਾਣਾ।
ਲਾ ਕੇ ਅੰਦਰ ਬਾਹਰ ਲਾਓ।
ਅੰਦਰ ਬਾਹਰ ਲਾ ਕੇ ਆਓ,
ਬਾਹਰ ਲਾ ਕੇ ਬਾਹਰ ਲਾ ਦੇ ਨੇ, ਇੱਥੇ ਲਾ ਦਿਓ, ਇੱਥੇ ਅੰਦਰੋਂ ਵੀ ਲਾਓ, ਇਹਦੇ ਮੂੰਹ ਤੇ ਲਾ ਕੇ
ਅੰਦਰ ਬਾਹਰ, ਅੰਦਰ ਬਾਹਰ ਆ ਲਾ ਲਓ, ਆ ਲਓ, ਆ ਲਓ।
ਇੱਥੇ ਮੂੰਹ ਤੇ ਲਾਇਆ ਇੱਥੇ ਬੋਲਦੇ ਲੱਗਦਾ। ਹਰ ਗੱਲ ਸਿਖਾਓ ਇਹਨੂੰ।
ਬਾਕੀ ਅੰਦਰ ਲਾ ਦਿਓ, ਕਿ ਬਾਹਰੋਂ ਲਾ ਕੇ।
ਹਾਂ।
ਸੋ ਵੱਡੀ ਪੱਧਰ ਤੇ ਵਲੰਟੀਅਰ ਵੱਲੋਂ ਜਿਹੜੇ ਆ ਉਹ ਪੋਸਟਰ ਬੱਸਾਂ ਦੇ ਚਿਪਕਾਏ ਜਾ ਰਹੇ ਆ।
ਆ ਅੰਦਰ ਬਾਹਰ, ਅੰਦਰ ਮੂੰਹ ਤੇ ਪੁੱਤ ਲਾ ਕੇ ਅੰਦਰ ਬਾਹਰ ਕਰਦੇ। ਇੱਕ ਅੰਦਰ ਬਾਹਰ ਵੀ ਲਾ ਕੇ ਆ, ਇਹਦੇ ਮੂੰਹ ਤੇ ਲਾ ਕੇ ਅੰਦਰ ਬਾਹਰ ਲਾ ਦੇ। ਉਹ ਲਾਓ, ਠੀਕ ਹੈ, ਅੰਦਰ ਲਾ ਦੇ। ਆਓ ਆਓ, ਲੱਗ ਰਿਹਾ ਵਧੀਆ ਵਧੀਆ।
ਅੰਦਰ
ਓਏ ਕਿੱਥੇ ਗਈ ਆ?
ਉਹ ਇਧਰੋਂ ਵੀ, ਇਧਰੋਂ ਮਗਰੋਂ, ਇਧਰੋਂ ਮਗਰੋਂ।
ਚੱਲ ਉਹ ਕਾਊਂਟਰ ਤੇ।
ਅੰਮ੍ਰਿਤਸਰ ਦੇ ਵਿੱਚ ਬੱਸ ਸਟੈਂਡ ਤੇ।
ਚੱਲ ਠੀਕ ਆ, ਜਾਓ ਜਾਓ, ਬਾਕੀ ਲਾਈ ਜਾਓ, ਬਾਕੀ ਮੈਂ
ਧਿਆਨ ਨਾਲ ਬੱਸਾਂ ਦਾ ਵੀ ਧਿਆਨ ਰੱਖਿਓ, ਆਪ ਹੀ ਨਾ ਲੱਗ ਜਾਓ ਪੋਸਟਰ। ਆ ਜਾਓ, ਆ ਜਾਓ।
ਜੰਮੂ ਨੂੰ ਜਾਣ ਵਾਲੀ ਪੰਜਾਬ ਰੋਡਵੇਜ਼ ਦੀ ਬੱਸ ਦੇ ਉੱਤੇ ਜਿਹੜਾ ਵਾ ਪੋਸਟਰ ਚਿਪਕਾਇਆ ਜਾ ਰਿਹਾ, ਪੋਸਟਰ ਲਗਾਇਆ ਜਾ ਰਿਹਾ ਜੰਮੂ ਨੂੰ ਜਾਣ ਵਾਲੀ ਬੱਸ ਦੇ ਉੱਤੇ। ਜੰਮੂ ਤੱਕ
ਜਿਹਦੇ ਤੇ ਪੋਸਟਰ ਲਾਇਆ ਜਾ ਰਿਹਾ।
ਜੰਮੂ ਵਾਲੀ ਬੱਸ ਦੇ ਉੱਤੇ।
ਦਸੰਬਰ ਨੂੰ ਪੂਰੀ ਸੜਕਾਂ ਦੀ ਆਵਾਜਾਈ, ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ। ਸਰਕਾਰੀ ਤੇ ਗੈਰ ਸਰਕਾਰੀ ਸਾਰੇ ਅਦਾਰੇ ਬੰਦ ਰਹਿਣਗੇ। ਲਗਭਗ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ। ਥ੍ਰੀ ਵੀਲਰਾਂ ਵਾਲਿਆਂ ਨੇ ਵੀ ਕੱਲ੍ਹ ਕਰਤਾ ਐਲਾਨ। ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਘੁੰਮ ਕੇ ਆਏ, ਸਾਡੀਆਂ ਲਗਭਗ ਸਾਰੀਆਂ ਸੜਕਾਂ। ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ, ਅਸੀਂ ਤੁਹਾਡੇ ਨਾਲ ਆ, ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ। ਦੋਧੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ। ਕਿਸਾਨਾਂ ਨੂੰ ਅਪੀਲ ਆ, ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਹ ਨੂੰ, ਸ਼ਾਮ ਨੂੰ ਲਾਇਓ। ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ, ਅਪੀਲ ਆ ਸਾਡੀ। ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ। ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ, ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ। ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ, ਤੁਸੀਂ ਮੇਨ ਰੋਡ ਦੇਖੋ, ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ, ਉੱਥੇ ਜਾਮ ਹੋਊਗਾ। ਇੱਕ ਰਈਏ ਤੋਂ ਅਗਲੇ ਬੰਨੇ ਨਰੰਜਨਪੁਰਾ ਪਿੰਡ ਆ, ਉੱਥੇ ਜਾਮ ਹੋਊਗਾ। ਇੱਕ ਟੋਲ ਪਲਾਜ਼ਾ ਮਾਨਾ ਵਾਲਾ, ਉੱਥੇ ਜਾਮ ਹੋਊਗਾ। ਇੱਕ ਗੋਲਡਨ ਗੇਟ ਤੇ ਜਾਮ ਹੋਊਗਾ। ਇਹ ਤੋਂ ਅਗਾਂਹ ਇਸੀ ਸੜਕ ਤੇ ਜੇ ਆਪਾਂ ਜਾਈਏ ਪਰੇਟਾਰੀ ਨੂੰ ਤੇ ਟੋਲ ਪਲਾਜ਼ਾ ਛਿੱਡਣ ਆ, ਉੱਥੇ ਜਾਮ ਹੋਊਗਾ ਸਾਡਾ। ਇਹ ਤੋਂ ਗਾਹਾਂ ਜੇ ਉੱਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ। ਇਹ ਤੋਂ ਗਾਹਾਂ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ, ਉੱਥੇ ਜਾਮ ਲੱਗੂਗਾ ਸਾਡੇ ਵੱਲੋਂ। ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕੱਥੂ ਨੰਗਲ ਟੋਲ ਪਲਾਜ਼ਾ ਵਾ, ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ। ਔਰ ਜਿਹੜੀ ਜੰਮੂ ਵਾਲੀ ਰੇਲ ਆ, ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੀਡ ਜਹਾਂਗੀਰ, ਉੱਥੇ ਜਾਮ ਲੱਗੂਗਾ। ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲਾਈਨ ਆ, ਉੱਥੇ ਪਿੰਡ ਪੰਧੇਰ ਕਲਾਂ ਲਾਗੇ ਸੜਕ ਤੇ ਰੇਲ ਵੀ ਜਾਮ ਹੋਊਗੀ, ਉਹ ਅਸੀਂ ਜਾਮ ਕਰਾਂਗੇ। ਇਹ ਤੋਂ ਅਗਾਂਹ ਜਿਹੜੀ ਰਮਦਾਸ ਵਾਲੀ ਆ, ਉਹ ਗੱਗੋਮਾਹਲ ਵੀ ਜਾਮ ਹੋਊਗਾ। ਗੁਜਰਪੁਰਾ ਪਿੰਡ ਆ, ਉਹ ਜਿਹੜੀ ਮੇਨ ਰੂਟ ਆ, ਉੱਥੇ ਵੀ ਜਾਮ ਹੋਊ। ਚਮਿਆਰੀ 'ਚ ਵੀ ਜਾਮ ਹੋਊ। ਅਜਨਾਲਾ ਮੇਨ ਚੌਕ ਜਾਮ ਰਹੂਗਾ। ਇਹ ਤੋਂ ਗਾਹਾਂ ਆ ਜਾਓ ਇੱਧਰ ਰਾਮ ਤੀਰਥ, ਰਾਮ ਤੀਰਥ ਵਿੱਚ ਮੇਨ ਜਾਮ ਹੋਊਗਾ। ਇਹ ਤੋਂ ਗਾਹਾਂ ਲਗਭਗ ਇਹ ਇੱਥੇ ਹੋ ਗਿਆ। ਇਹ ਗੁਰੂ ਕਾ ਬਾਗ ਏਰੀਏ 'ਚ ਵੀ ਆਪਾਂ ਵਿਸ਼ੋਵਾ ਇੱਕ ਹੈਗਾ ਫਤਿਹਗੜ੍ਹ ਅਜਨਾਲਾ ਰੋਡ, ਉੱਥੇ ਵੀ ਜਾਮ ਲੱਗੂਗਾ। ਇੱਧਰਲੇ ਪਾਸੇ ਜਿਹੜੀ ਤਰਨਤਾਰਨ ਨੂੰ ਮੇਨ ਰੂਟ ਜਾ ਰਹੀ ਆ, ਬੰਡਾਲਾ ਪਿੰਡ ਲਾਗੇ ਉੱਥੇ ਜਾਮ ਹੋਊਗਾ। ਇੱਧਰ ਅੰਮ੍ਰਿਤਸਰ ਤੋਂ ਤਰਨਤਾਰਨ ਜਾ ਰਹੇ ਆ, ਚੱਬਾ ਪਿੰਡ ਲਾਗੇ ਜਾਮ ਹੋਊਗਾ। ਇੱਧਰੋਂ ਝਬਾਲ ਰੋਡ ਤੇ ਵੀ ਜਾਮ ਹੋਊਗਾ। ਤੇ ਲਗਭਗ ਮੈਂ ਅਨੇਕਾਂ ਕਹਿ ਲਓ ਵੀ ਮੈਂ ਗਿਣ ਕੇ ਬਾਅਦ ਚ ਦੱਸ ਦੂੰਗਾ ਵੀ ਤੀਹ ਚਾਲੀ ਸੜਕਾਂ ਤੇ ਜਾਮ। ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ, ਬਡਾਲੇ ਬਟਾਲਾ ਭੋਮਾ ਵਡਾਲਾ ਪਿੰਡ ਆ, ਉੱਥੇ ਜਾਮ ਹੋਊਗਾ। ਅਰੇ ਤੋਂ ਗਾਹਾਂ ਮਜੀਠਾ ਟੱਪ ਕੇ ਨੰਗਲ ਪਨੂਆ, ਉੱਥੇ ਵੀ ਜਾਮ ਹੋਊਗਾ। ਉਹ ਉਹ ਤੋਂ ਮੈਨੂੰ ਲੱਗਦਾ ਇਹ ਤੋਂ ਗਾਹਾਂ ਕੋਟਲਾ ਗੁੱਜਰਾਂ ਸੰਗਤਪੁਰਾ ਰੋਡ ਤੇ ਜਾਮ ਹੋਊਗਾ। ਲਗਭਗ ਤੀਹ ਚਾਲੀ ਸੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾ, ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ, ਜਿਹੜਾ ਬਾਹਰੋਂ ਆ ਰਹੀਆਂ, ਉਧਰੋਂ ਸ਼ੰਭੂ ਬਾਰਡਰ ਹਰਿਆਣਾ ਕੱਟਿਆ ਜਾਊ, ਉਧਰਲੇ ਪਾਸੇ ਪੰਚਕੂਲਾ ਕੱਟਾਂਗੇ, ਇੱਧਰ ਆ ਰਿਹਾ ਰਾਜਸਥਾਨ ਇੱਧਰੋਂ ਕੱਟ ਦਾਂਗੇ, ਉਧਰ ਆਪਣਾ ਜਿਹੜਾ ਗੁਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ, ਉਧਰੋਂ ਕੱਟ ਦਾਂਗੇ। ਤਾਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ। ਠੀਕ ਆ, ਠੀਕ ਹੈ ਜੀ।
ਛੂਟ ਛੂਟ ਕਿਹਨੂੰ ਕਿਹਨੂੰ ਜੀ?
ਹਾਂਜੀ ਹਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ, ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ।
ਛੂਟ ਕਿਹੜੀ ਚੀਜ਼?
ਇਹ ਤੋਂ ਗਾਹਾਂ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਲਾੜਾ ਲਾੜੀ, ਉਹ ਬਿਲਕੁਲ ਨਹੀਂ ਡੱਕਾਂਗੇ। ਜਿਹੜੇ ਏਅਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ। ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਿਆ ਕਿਸੇ ਮੁੰਡੇ ਨੂੰ, ਉਹਨੇ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਵਗੈਰਾ ਹੈਗੀ ਆ, ਜਾਂ ਅੱਵਲ ਤਾਂ ਉੱਧਰ ਵਿੱਦਿਅਕ ਅਦਾਰੇ ਬੰਦ ਹੈਗੇ ਆ, ਫਿਰ ਵੀ ਜੇ ਹੋਊਗੀ। ਉਸ ਤਰ੍ਹਾਂ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹੁੰਚਾਓ। ਠੀਕ ਹੈ ਜੀ। ਇਹ ਦੂਸਰੀ ਬੇਨਤੀ ਆ, ਜਿਹਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪੇਗੈਂਡੇ ਵਿੱਚ ਸ਼ਾਮਲ ਹੋਣ। ਉਦੋਂ ਗਾਹਾਂ ਜਿਹੜੇ ਆਪਣੇ ਗਾਇਕ ਹੈ, ਲੋਕ ਗਾਇਕ, ਪੰਜਾਬੀ ਗਾਇਕ ਹੈ, ਬੜੀ ਸਪੋਰਟ ਕਰ ਰਹੇ, ਉਹ ਸਾਡਾ ਹਮਾਇਤ ਕਰਨ। ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ। ਇਹ ਤੋਂ ਗਾਹਾਂ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ। ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ, ਤਿੰਨ ਕਰੋੜ ਪੰਜਾਬੀ ਨੇ, ਸੰਸਥਾਵਾਂ ਅੱਡ ਅੱਡ ਨੇ, ਨਾਂ ਲੈਣੋਂ ਰਹਿ ਜਾਂਦੇ, ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਹਾਂ। ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ ਤਿੰਨ ਕਰੋੜ ਪੰਜਾਬੀ ਜਾਮ ਕਰਨਗੇ ਔਰ ਮੋਦੀ ਸਰਕਾਰ ਬਹੁਤ ਜ਼ਿਆਦਾ।
ਕਿੰਨਾ ਕੁ ਸਹਿਯੋਗ ਹੁਣ ਤੱਕ ਤੁਹਾਨੂੰ ਵੇਖਣ ਨੂੰ?
ਵੇਖੋ, ਇੰਨਾ ਕੁ ਤਾਂ ਆਸ ਵੀ ਨਹੀਂ ਹੈਗੀ। ਦੇਖੋ, ਜਦੋਂ ਪਤਾ ਲੱਗਿਆ ਪੰਜਾਬ ਨੂੰ ਵੀ ਹਮਲਾ ਇਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ, ਜੇ ਇਹ ਮਾਰੇ ਗਏ, ਖੇਤੀ ਦਾ ਅਰਥ ਖੇਤੀ ਦੇ ਆਧਾਰ ਤੇ ਹੈ ਨਾ ਸਾਰਾ ਪੰਜਾਬ, ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ। ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਨਾ ਕੋਈ।
ਸ਼ਹਿਰ ਨੂੰ ਬੰਦ ਕਰਨ ਵਾਸਤੇ ਵੀ ਕੋਈ ਅਹ, ਹੋਏਗਾ ਜੀ?
ਦੇਖੋ, ਅਸੀਂ ਪ੍ਰਚਾਰ ਅੱਜ ਕਰ ਰਹੇ ਹਾਂ, ਵੈਸੇ ਸਾਡੀਆਂ ਟੀਮਾਂ ਕੁੱਟਣਗੀਆਂ, ਸਹਿਯੋਗ ਕਰਨਗੀਆਂ, ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ, ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ
ਅੱਛਾ ਜੀ,
ਕਿੰਨੇ ਤੋਂ ਕਿੰਨੇ ਟਾਈਮਿੰਗ?
ਨਾ। ਲਗਭਗ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ, ਸਵੇਰੇ ਸੱਤ ਤੋਂ ਲੈ ਕੇ ਸ਼ਾਮ ਚਾਰ ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ।
ਕਿੰਨੇ ਤੋਂ ਕਿੰਨੇ?
ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਨੂੰ।
ਦੇਖੋ, ਕ੍ਰਿਟੀਕਲ ਆ ਉਹਨਾਂ ਦੀ ਸਿਹਤ। ਬਾਕੀ ਹਾਕਮ ਜਿਹੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਉਲਝਾਉਣਾ ਚਾਹੁੰਦੇ ਨੇ, ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ। ਪੰਜਾਬ ਸਰਕਾਰ ਕੇਂਦਰ ਕੋ ਅੱਡ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਅੱਡ ਨਹੀਂ ਗਾ, ਸਾਰੀਆਂ ਸਰਕਾਰਾਂ।
ਪਰ ਪੰਜਾਬ ਸਰਕਾਰ ਦੇ ਅਹੁਦੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲਾਂ ਹੀ ਕਿਸਾਨ ਆ, ਬਾਅਦ ਚੋਂ ਦੂਜੇ।
ਨਹੀਂ ਨਹੀਂ, ਉਹ ਗੱਲ ਗੱਲਾਂ ਕੀਤਿਆਂ ਕੁਛ ਨਹੀਂ ਹੁੰਦਾ ਜੀ। ਕਹਿ ਲਓ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ, ਚਲੋ ਖਨੌਰੀ ਬਾਰਡਰ ਹੱਕ ਹੈ ਉਹਨਾਂ ਦਾ, ਚਲੇ ਜਾਣ, ਮੈਂ ਨਹੀਂ ਆਂਦਾ। ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ?
ਐਮਐਲਏ ਲੈ ਕੇ ਉਹ ਪੀਓ ਪੀਐਮ ਆਫਿਸ ਬੈਠਣ ਨਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ।
ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਵੀ ਡੱਲੇਵਾਲ ਸਾਹਿਬ ਦੇ ਜੇ ਮਾਰਕ ਮੰਨ ਲਓ ਉੱਨੀ ਇੱਕੀ ਹੁੰਦੀ ਹੈ ਉਹਨਾਂ ਦੇ ਸਰੀਰ ਦੇ ਨਾਲ, ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਨਾਲ ਭੁਗਤਣਾ ਪਏਗਾ। ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੁਝ ਤੇ ਉਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਮੈਂ
ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ?
ਮੈਨੂੰ ਨਹੀਂ ਲੱਗਦਾ। ਪੰਜਾਬ ਨੇ ਬੜੇ ਦੌਰ ਦੇਖੇ ਆ, ਠੀਕ ਹੈ, ਪੰਜਾਬੀ ਬੜੇ ਪੀਸਫੁਲੀ ਆ, ਸ਼ਾਂਤਮਈ ਆ। ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਸਭ ਤੋਂ ਵੱਡਾ ਸੀਗਾ, ਉਹ ਆਪਣੇ ਰੋਸ ਵੀ ਜ਼ਾਹਰ ਕੀਤਾ। ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਦੇ ਹੁੰਦੇ ਆ, ਤੋਂ ਬੜੇ ਬੜੇ ਪ੍ਰੋਟੈਸਟ ਹੋਇਆ। ਕੁਝ ਵੀ ਹੋਊ, ਪੰਜਾਬ ਨੇ ਸ਼ਾਂਤਮਈ ਰਹਿਣਾ, ਉਹਨੂੰ ਡੈਮੋਕ੍ਰੈਟਿਕ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ। ਇਹ ਸਰਕਾਰ ਵੀ ਦੇਖ ਰਹੀ ਆ। ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ, ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋਊ।
ਪਰ ਐਸਕੇਐਮ ਨੇ ਤੁਹਾਨੂੰ ਕਿਉਂ ਸਮਰਥਨ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਨੂੰ?
ਦੋ ਗੱਲਾਂ ਮੈਂ ਇਹ ਨਹੀਂ ਕਹਿੰਦਾ, ਇਹ ਤਾਂ ਐਸਕੇਐਮ ਦੱਸ ਸਕਦਾ, ਪਰ ਐਸਕੇਐਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੀਆਂ।
ਤੇ ਡਾਕਟਰ ਮਨਮੋਹਨ ਸਿੰਘ ਕੱਲ ਜਿਹੜੇ ਚਲੇ ਗਏ ਨੇ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ।
ਹਾਂ, ਦੇਖੋ ਸਾਡੇ ਪ੍ਰਧਾਨ।